ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਦਾ ਮਕਸਦ ਕਿਸੇ ਦੇ ਨਾਮ ਨੂੰ, ਕਿਸੇ ਦੇ ਧਰਮ ਨੂੰ ਤੇ ਕਿਸੇ ਦੀ ਜਾਤ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਸਾਡਾ ਮਕਸਦ ਹੈ ਕਿ ਸਾਡੀ ਵੀਡੀਓ ਨੂੰ ਸਿਰਫ ਮਨੋਰੰਜਨ ਤੇ ਹਾਸੀ ਖੇਡੀ ਲਈ ਹੀ ਬਣਾਇਆ ਜਾਂਦਾ ਹੈ ਅਤੇ ਸਾਡੀ ਵੀਡੀਓ ਨੂੰ ਸਿਰਫ ਇੱਕ ਮਨੋਰੰਜਨ ਦੇ ਅਧੀਨ ਹੀ ਲਿਓ। ਧੰਨਵਾਦ ਜੀ।
ਲੈ ਜਵਾਕ ਜੇ ਮੈਨੂੰ ਪੈਸੇ ਦੇ ਦੇ, ਪੈਸੇ ਦੇ ਦੇ, ਆ ਦੋ ਸੌ ਰੁਪਈਆ ਰਹਿ ਗਿਆ ਮੇਰੇ ਲਵੇ।
ਉਹ ਹੋਰ ਗਿੰਦਿਆ, ਕੀ ਹਾਲ ਹੈ?
ਉਹ ਠੀਕ ਹੈ ਮਿੰਦਿਆ, ਠੀਕ ਹੈ, ਬਹਿ ਜਾ। ਬੜੇ ਚਿਰਾਂ ਬਾਅਦ ਮਾਰਿਆ ਗੇੜਾ ਹੈ।
ਉਹ ਬਸ ਤੈਨੂੰ ਪਤਾ ਹੀ ਹੈ।
ਹਾਂ।
ਘਰੇ ਤਾਂ ਫਿਰ ਉਹਨਾਂ ਦਾ ਕਾਟੋ ਕਲੇਸ਼ ਨਹੀਂ ਮੁੱਕਦਾ।
ਹਾਂ।
ਬਾਹਰ ਫਿਰ ਊਂ ਨਹੀਂ ਜਾਇਆ ਜਾਂਦਾ।
ਠੀਕ ਹੈ।
ਚਲ ਊਂ ਮਾੜਾ ਮੋਟਾ ਗੇੜਾ ਮਾਰ ਲਈਦਾ।
ਹਾਂ, ਅੱਜ ਖਾਸੇ ਦਿਨਾਂ ਬਾਅਦ ਦਿਖਾਈ ਦਿੱਤੀ ਹੈ।
ਹੋਰ ਬਸ ਫਿਰ ਉਹ ਨਿਕਲ ਹੀ ਨਹੀਂ ਆਂਦਾ ਬਾਹਰੇ, ਉਹੀ ਕੰਮ ਜੇ ਧੰਦੇ ਜਾਂ ਜੀ ਫਸੇ ਰਹਿੰਦੇ ਆ।
ਹਾਂ।
ਹੂੰ।
ਕਿਵੇਂ ਬਾਲਾ ਹੀ ਲਿੱਸਾ ਜਿਹਾ ਹੋ ਗਿਆ?
ਲਿੱਸਾ ਤਾਂ ਹੁਣ ਕੀ ਕਰੀਏ।
ਹੂੰ।
ਪਹਿਲਾਂ ਜਦੋਂ ਮੇਰੇ ਚ ਜਵਾਨੀ ਸੀ, ਉਹ ਤਾਂ ਐ ਸੀ ਮੈਂ ਪੜ੍ਹੀ ਲਿਖੀ ਨਾਲ ਵਿਆਹ ਕਰਾਉਂ, ਪੜ੍ਹੀ ਲਿਖੀ ਨਾਲ ਵਿਆਹ ਕਰਾਉਂ।
ਹੂੰ।
ਉਹ ਤਾਂ ਜਵਾਨੀ ਦਾ ਜ਼ੋਰ ਸੀ ਪੂਰਾ, ਉਹ ਤਾਂ ਖੂਨ ਬਾਲੇ ਮਾਰਦਾ ਸੀ।
ਹੂੰ।
ਬਸ ਇਹੀ ਜੋਸ਼ 'ਚ ਮੈਂ ਨਾ ਕਰਤੀ। ਹੁਣ ਰਿਸ਼ਤਾ ਉਹੀ ਹੈ, ਪਰ ਘਰ ਵੱਡੇ ਨੂੰ ਗਏ।
ਹੂੰ। ਅੱਛਾ।
ਹੁਣ ਉਹ ਸੀ ਅਨਪੜ੍ਹ, ਉਹਨੇ ਉਹਦੀ ਗੜੱਪ ਨੇ ਹਾਂ ਕਰਤੀ।
ਹਾਂ। ਅੱਛਾ।
ਬਸ ਫਿਰ ਉੱਥੇ ਹੀ ਕੰਮ ਪੱਕਾ ਹੋ ਗਿਆ।
ਉਹ ਤਾਂ ਹੋਣਾ ਹੀ ਤੀ ਵੀ ਅਗਲੇ ਨੂੰ ਰਿਸ਼ਤਾ ਚੰਗਾ ਮਿਲਿਆ।
ਹੋਰ।
ਉਹਨਾਂ ਨੇ ਕਰਤਾ, ਜ਼ਮੀਨ ਜਾਇਦਾਦ ਦੇਖ ਕੇ ਕਰਤਾ।
ਹਾਂ।
ਹੂੰ।
ਹੁਣ ਮੇਰੀ ਉਮਰ ਲੰਘ ਗਈ।
ਹਾਂ।
ਹੁਣ ਮੈਨੂੰ ਕੋਈ ਰਿਸ਼ਤਾ ਕਰਦਾ ਨਹੀਂ। ਬਸ ਆਹੀ ਸਿਆਪਾ ਨੇ ਖਾ ਲਿਆ ਮੈਂ ਤਾਂ।
ਠੀਕ ਹੈ, ਗੱਲ ਇਹ ਵੀ ਤੇਰੀ ਠੀਕ ਹੈ।
ਹੂੰ।
ਹੂੰ। ਅੱਛਾ, ਉਹ ਤੇਰੇ ਭਾਈ ਤਾਂ ਤੇਰੇ ਨਾਲ ਬੋਲਦੇ ਹੋਣਗੇ ਵੱਡੇ ਤਾਂ?
ਹਾਂ ਹਾਂ, ਉਹ ਤਾਂ ਮੇਰੇ ਪੱਖ 'ਚ ਹੀ ਨੇ। ਉਹ ਤਾਂ ਐ ਕਹਿੰਦੇ ਨੇ ਵੀ ਜੇ ਇਹਨੂੰ ਨਹੀਂ ਦੇਵਾਂਗੇ, ਹੋਰ ਕਿਹਨੂੰ ਦੇਵਾਂਗੇ?
ਅੱਛਾ। ਫਿਰ ਤੇਰੀ ਤਾਂ ਪੂਰੀ ਕਰਦੇ ਨੇ ਉਹ।
ਪੂਰੀ ਕਰਦੇ ਨੇ।
ਹਾਂ।
ਉਹ ਬਸ ਇਹੀ ਤਾਂ ਦੁੱਖ ਮਾਰਦੇ ਨੇ, ਕਦੇ ਕਿਸੇ ਦੇ ਹੱਥਾਂ ਕਨੀ ਝਾਕਣਾ ਪੈਂਦਾ ਹੈ, ਕਦੇ ਕਿਸੇ ਦੇ।
ਹੂੰ। ਇਹ ਤਾਂ ਗੱਲ ਤੇਰੀ ਠੀਕ ਹੈ।
ਹੂੰ।
ਫਿਰ ਤਾਂ ਹੱਥਾਂ 'ਚ ਝਾਕਣ ਵਾਲੀ ਗੱਲ ਹੀ ਹੈ ਇੱਕ ਦੂਜੇ ਕਨੀ।
ਹੋਰ। ਹੂੰ।
ਹਾਂ, ਠੀਕ ਹੈ ਗੱਲ।
ਹੁਣ ਅਸੀਂ ਤਿੰਨ ਭਾਈਆਂ ਦੇਖ।
ਹੂੰ।
ਹੁਣ ਵੱਡੀ ਦੀ ਵਿਚਾਲੜ ਦੀ ਨਾ ਜਮੀ ਨਹੀਂ ਬਣਦੀ।
ਅੱਛਾ।
ਜਦੋਂ ਦੇਖੋ ਐ ਹੋਈ ਰਹਿੰਦੀ ਹੈ।
ਹੂੰ।
ਜਮੀ।
ਹੂੰ।
ਹੁਣ ਉਹਨਾਂ ਦੇ ਕਾਟੋ ਕਲੇਸ਼ 'ਚ ਮੈਨੂੰ ਨੀ ਰੋਟੀ ਮਿਲਦੀ।
ਅੱਛਾ।
ਇਹ ਕਾਰਨ ਹੈ ਮੇਰੇ ਲਿੱਸੇ ਹੋਣ ਦਾ।
ਠੀਕ ਹੈ।
ਹੋਰ ਕੀ ਕਰੀਏ?
ਉਹ ਜਦੋਂ ਲੜਦੀਆਂ ਹੁੰਦੀਆਂ ਨੇ ਮਿੰਦਿਆ ਦੋਨੇ ਉਹ, ਉਦੋਂ ਮਾੜਾ ਮੋਟਾ ਤੂੰ ਵੀ ਬਚ ਕੇ ਰਿਹਾ ਕਰ, ਕਿਤੇ ਤੈਨੂੰ ਗੋਡਿਆਂ ਦੇ ਭੇੜ ਥੱਲੇ ਲੈ ਲੈਣ।
ਹੂੰ।
ਕੋਈ ਹੱਡ ਪਸਲੀ ਹੋਰ ਤਾਰ ਦੇਣ, ਵੱਡੀ ਉਮਰ ਹੋਈ ਪਈ ਐ, ਹੱਡ ਮੋਢਾ ਉੱਤਰ ਗਿਆ, ਕੋਈ ਤੈਨੂੰ ਕਿਸੇ ਨੇ ਨਹੀਂ ਪੁੱਛਣਾ ਫਿਰ।
ਉਹ ਨਾ ਨਾ ਗਿੰਦਿਆ, ਇੰਨਾ ਕੁ ਜ਼ੋਰ ਤਾਂ ਦੋਹਾਂ ਜਿੰਨਾ ਮੇਰੇ 'ਚ ਹਲੇ ਵੀ ਐ, ਵੀ ਉਹਨਾਂ ਨੂੰ ਐ ਗੁੱਤਨੀਆਂ ਫੜ ਕੇ ਐ ਪੜਿਆ ਦੂੰ।
ਅੱਛਾ, ਫਿਰ ਤਾਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ।
ਹਾਂ, ਮਹਾ ਪੂਰੀਆਂ। ਐ ਨੀ ਮੈਂ ਦਬਦਾ ਹਲੇ, ਐ ਨੀ ਮੈਂ ਇਹ ਜਿਹੀ ਲੂਲੀ ਪੁੱਲੀ ਤੋਂ ਦਬਦਾ।
ਵਧੀਆ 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 ਰਹੇਗਾ, ਮਾੜਾ ਜਿਹਾ ਰੱਖਿਆ ਕਰ ਖੜਕਾ ਕੇ ਡਾਂਗ।
ਹੂੰ, ਹੋਰ ਉਹਦਾ ਦਬਕਾ ਐ,
ਹਾਂ ਇਹ ਬਸ ਠੀਕ ਹੈ।
ਐ ਥੋੜੀ ਆ ਵੀ ਕੋਈ ਐਂ ਧੱਕਾ ਜਿਹਾ ਕਰ ਜੂ। ਹੁਣ ਵੱਡੀ ਕਹਿੰਦੀ ਐ ਮੈਂ ਨੀ ਰੋਟੀ ਪਕਾਉਂਦੀ, ਵਿਚਾਲਣ ਦੀ ਕਹਿੰਦੀ ਐ ਮੈਂ ਵੀ ਨੀ ਬਣਾਉਂਦੀ।
ਅੱਛਾ,
ਹੋਰ ਹਲੇ ਜਿਹੜੀ ਵਿਚਾਲਣ ਦੀ ਐ, ਜਦੋਂ ਐਨ ਜਮਾ ਹਨੇਰਾ ਹੋ ਜਾਂਦਾ ਹੈ, ਉਹਨੂੰ ਮੇਰੇ ਤੇ ਦਇਆ ਆ ਜਾਂਦੀ ਐ, ਉਹ ਚੱਲ ਖਵਾਉਂਦੀ ਐ ਇੱਕ ਅੱਧੀ ਰੋਟੀ।
ਫਿਰ ਤੂੰ ਐਂ ਕਰ,
ਹਾਂ।
ਮੈਂ ਦੱਸਾਂ ਤੈਨੂੰ ਇੱਕ ਸਕੀਮ।
ਹੂੰ।
ਤੂੰ ਕਿਉਂ ਐਵੇਂ ਸੁੱਕੇ ਟੁੱਕਾਂ ਤੇ ਪਲੀ ਜਾਂਦਾ? ਤੇਰੇ ਲਵੇ ਵਾਹਣ ਕਿੰਨਾ ਹੈ?
ਮੇਰੇ ਲਵੇ ਚਾਰ ਕਿੱਲੇ।
ਚਾਰ ਕਿੱਲੇ ਵਾਹਣ ਦੇ ਨੇ ਤੇਰੇ ਕੋਲੇ।
ਹੂੰ।
ਤੂੰ ਤਾਂ ਮਹਾਰਾਜਾ ਹੈ ਅੱਜ ਦੇ ਟਾਈਮ 'ਚ।
ਅੱਛਾ।
ਹਾਂ, ਚਾਰ ਕਿੱਲੇ ਲੈ ਕੇ ਗੁਰਦੁਆਰੇ ਬਹਿ ਜਾ, ਮੌਜ ਕਰੇਗਾ। ਉਹਦੀ ਜਿਹੜੀ ਕੋਈ ਆਮਦਨ ਹੋਇਆ ਕਰੂ ਤੂੰ ਗੁਰੂ ਘਰ ਦਿਆ ਕਰ, ਉੱਥੇ ਬੈਠਾ ਦਿਨੇ ਆਪਦਾ ਭਜਨ ਬੰਦਗੀ ਸੁਣਿਆ ਕਰ,
ਉਹ ਨਹੀਂ, ਇਹ ਗੱਲ ਨਹੀਂ ਹੈਗੀ।
ਆਪਦਾ ਆਥਣੇ ਮੌਜ ਨਾਲ ਰੋਟੀ ਖਾਇਆ ਕਰ।
ਉਹ ਨਹੀਂ ਨਹੀਂ, ਇਹ ਗੱਲ ਨਹੀਂ ਹੈਗੀ ਜਿਹੜੀ ਤੂੰ ਕਰਦਾ।
ਕਿਉਂ ਹੋਰ?
ਨਾ। ਚੱਲ ਚੰਗਾ ਫਿਰ ਗਿੰਦਿਆ, ਛੇ ਵੱਜ ਗਏ, ਮੈਂ ਤਾਂ ਚੱਲਦਾ ਫਿਰ ਘਰ ਨੂੰ।
ਓਏ ਤੂੰ ਘਰ ਨੂੰ ਹੁਣ ਕਿਉਂ ਜਾਂਦਾ? ਤੈਨੂੰ ਵੀ ਆਦਤ ਪਈ ਹੋਈ ਐ ਖੌਂਸੜੇ ਖਾਣ ਦੀ। ਤੂੰ ਹੁਣ ਸਿੱਧਾ ਗੁਰੂ ਘਰ ਲੰਘ ਜਾ।
ਉਹ ਨਹੀਂ ਨਹੀਂ ਯਾਰ, ਇਹ ਗੱਲ ਨਹੀਂ ਹੈਗੀ।
ਹਾਂ
ਗੱਲ ਦੇਖ ਐ ਐ, ਜਿਹੜਾ ਵਿਚਾਲੜ ਲੈ ਤੇ ਉਹਦੀ ਘਰ ਵਾਲੀ ਐ, ਉਹਨਾਂ ਦੋਨਾਂ ਦੀ ਆਪਸ ਚ ਬਣਦੀ ਨਹੀਂ।
ਹਾਂ ਹਾਂ ਹਾਂ, ਅੱਛਾ, ਹਾਂ,
ਹਾਂ, ਉਹ ਤਾਂ ਐ ਕਹਿੰਦਾ ਮੈਂ ਤੇਰੇ ਨਾਲ ਨਹੀਂ ਰਹਿੰਦਾ, ਮਰ ਜੂ, ਪਰ ਉਹ ਐ ਕਹਿੰਦੀ ਐ ਫਿਰ ਐਡੀ ਗੱਲ ਐ, ਰਹਿੰਦੀ ਮੈਂ ਤੇਰੇ ਨਾਲ ਵੀ ਨਹੀਂ, ਵੀ ਮਿੰਦੇ ਦੇ ਵਸੂ, ਰਹਿੰਦੀ ਤੇਰੇ ਨਾਲ ਵੀ ਨਹੀਂ।
ਅੱਛਾ,
ਬਸ ਉਹੀ ਕੁੱਤੇ ਝਾਕ ਤੇ ਮੈਂ ਬੈਠਾ। ਚੱਲ ਚੰਗਾ ਫਿਰ ਗਿੰਦਿਆ।
ਚੰਗਾ ਭਾਈ।